ਇੱਕ ਸਰਪੰਚ ਜਿਹੜਾ ਕਿ ਅੰਮ੍ਰਿਤਧਾਰੀ ਸੀ, ਸ਼ਾਇਦ ਇਹ ਗੁਨਾਹ ਹੋ ਗਿਆ ਕਿ ਉਸ ਨੂੰ ਉਹਨਾਂ ਜਸ਼ਨ ਦੇ ਸਮਾਗਮਾਂ ਵਿੱਚ ਪਹੁੰਚਣ ਤੋਂ ਰੋਕ ਦਿੱਤਾ ਗਿਆ। ਆਪਣਾ ਚਿੱਠੀ ਪੱਤਰ ਦਿਖਾਉਣ ਦੇ ਬਾਵਜੂਦ ਉਸ ਨੂੰ ਬੇਆਬਰੂ ਕਰਕੇ ਉਹਨੂੰ ਵਾਪਸ ਭੇਜ ਦਿੱਤਾ ਗਿਆ। ਹਰ ਰੋਜ਼ ਤਾਂ ਦੂਜੇ ਚੌਥੇ ਦਿਨ ਕਦੇ ਹਰਿਆਣੇ ਵਿੱਚ, ਕਦੇ ਰਾਜਸਥਾਨ ਦੇ ਵਿੱਚ, ਕਦੇ ਇੱਕ ਸਾਲ ਪਹਿਲਾਂ ਜਿਹੜੇ ਕਕਾਰਾਂ ਨੂੰ ਲੁਹਾਉਣ ਦਾ ਜਿਹੜਾ ਦੌਰ ਹੈ ਇਸ ਦੇਸ਼ ਦੇ ਵਿੱਚ ਵੱਡੀ ਸਰਗਰਮੀ ਨਾਲ ਚੱਲ ਰਿਹਾ। ਸਿੱਖਾਂ ਨੂੰ ਆਪਣੀ ਸਿੱਖੀ ਤੋਂ ਦੂਰ ਕਰਨ ਦਾ ਮੈਂ ਸਮਝਦਾ ਕਿ ਮੰਨ ਲਵਾਂ ਕਿ ਇਹ ਏਜੰਡਾ ਕਿ ਜਿਹੜੀ ਆਜ਼ਾਦੀ ਨੂੰ ਦਿਵਾਉਣ ਵਾਸਤੇ ਇਹਨਾਂ ਸਿੱਖਾਂ ਨੇ 100 ਵਿੱਚੋਂ 90 ਸਿਰ ਦਿੱਤੇ ਹੋਣ ਤੇ ਉਹਨਾਂ ਨੂੰ ਇਸ ਆਜ਼ਾਦੀ ਦੇ ਜਸ਼ਨ ਦੇ ਵਿੱਚ ਸ਼ਾਮਲ ਹੋਣ ਤੋਂ ਵੀ ਰੋਕ ਦਿੱਤਾ ਜਾਵੇ ਤੇ ਬੇਆਬਰੂ ਕਰ ਦਿੱਤਾ ਜਾਵੇ, ਇਹ ਇੱਕ ਵੱਡੀ ਮਾੜੀ ਤਸਵੀਰ ਆ। ਇਸ ਦੇਸ਼ ਦੇ ਅੰਦਰ ਅਸੀਂ ਕਹਿੰਦੇ ਆ ਕਿ ਸਿੱਖ ਜਿਹੜੇ ਆ ਹਾਲੇ ਵੀ ਗੁਲਾਮ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਦੀ ਆਜ਼ਾਦੀ ਨੂੰ 79 ਵਰੇ ਹੋ ਗਏ ਤੇ ਇਹਦੀ ਵਰ੍ਹੇਗੰਢ ਲਾਲ ਕਿਲੇ ਤੇ ਪ੍ਰਧਾਨ ਮੰਤਰੀ ਝੰਡਾ ਝੁਲਾ ਕੇ ਲਹਿਰਾਉਂਦੇ ਨੇ। 15 ਅਗਸਤ ਦਾ ਦਿਨ ਹੈ, ਦੁਨੀਆ ਦੇ ਅੰਦਰ ਉਸ ਦਾ ਨਸ਼ਰ ਕੀਤਾ ਗਿਆ, ਦੁਨੀਆ ਨੇ ਦੇਖਿਆ ਕਿਵੇਂ ਦੇਸ਼ ਦੀ ਆਜ਼ਾਦੀ ਦੀ ਜਿਹੜੀ ਆ ਵਰ੍ਹੇਗੰਢ ਮਨਾਈ ਜਾ ਰਹੀ ਹੈ। ਪਰ ਇਹ ਗੱਲ ਕਿਸੇ ਨੇ ਨਹੀਂ ਦੇਖੀ ਕਿ ਉਸ ਸਮਾਗਮ ਵਿੱਚ ਮੋਦੀ ਸਾਹਿਬ ਦੀ ਸਰਕਾਰ ਵੱਲੋਂ ਇੱਕ ਪੰਜਾਬ ਦੇ ਨਾਭੇ ਦੇ ਪਿੰਡ ਕਾਲਸਨਾ ਦੇ ਗੁਰਧਿਆਨ ਸਿੰਘ ਨੂੰ ਇੱਕ ਵਿਸ਼ੇਸ਼ ਸੱਦਾ ਦਿੱਤਾ ਜਾਂਦਾ, ਜਿਹਨੂੰ ਕਿ ਪਰਿਵਾਰ ਸਮੇਤ ਪਹੁੰਚਣ ਦੀ ਗੱਲ ਕਹੀ ਜਾਂਦੀ ਆ। ਉਸ ਸਮਾਗਮ ਦੇ ਵਿੱਚ ਉਹਨੂੰ ਪੱਤਰ ਦਿੱਤਾ ਜਾਂਦਾ ਤੇ ਸੂਬੇ ਦੀ ਸਰਕਾਰ ਦੇ ਨੁਮਾਇੰਦੇ ਇਹ ਸਾਰੇ ਕਾਸੇ ਦੇ ਵਿੱਚ ਉਹਨਾਂ ਨੂੰ ਪਹੁੰਚਣ ਵਿੱਚ ਮਦਦ ਕਰਦੇ ਨੇ, ਕਿਉਂਕਿ ਪ੍ਰਸ਼ਾਸਨ ਨੇ। ਪਰ ਇਹ ਤਸਵੀਰ ਜਿਹੜੀ ਨਹੀਂ ਦਿਖਾਈ ਦਿੱਤੀ ਕਿ ਉਸ ਸਿੱਖ ਇੱਕ ਸਰਪੰਚ ਜਿਹੜਾ ਕਿ ਅੰਮ੍ਰਿਤਧਾਰੀ ਸੀ, ਸ਼ਾਇਦ ਇਹ ਗੁਨਾਹ ਹੋ ਗਿਆ ਕਿ ਉਸ ਨੂੰ ਉਹਨਾਂ ਜਸ਼ਨ ਦੇ ਸਮਾਗਮਾਂ ਵਿੱਚ ਪਹੁੰਚਣ ਤੋਂ ਰੋਕ ਦਿੱਤਾ ਗਿਆ। ਬਹੁਤ ਦੱਸਣ ਦੇ ਬਾਅਦ ਉਹ ਆਪਣਾ ਚਿੱਠੀ ਪੱਤਰ ਦਿਖਾਉਣ ਦੇ ਬਾਵਜੂਦ ਉਸ ਨੂੰ ਬੇਆਬਰੂ ਕਰਕੇ ਉਹਨੂੰ ਵਾਪਸ ਭੇਜ ਦਿੱਤਾ ਗਿਆ। ਤੇ ਬਹੁਤ ਸਾਰੇ ਸਵਾਲ ਮੈਨੂੰ ਵੀ ਕੀਤੇ ਜਾ ਰਹੇ ਆ, ਸ਼੍ਰੋਮਣੀ ਕਮੇਟੀ ਨੂੰ ਵੀ ਕੀਤੇ ਜਾ ਰਹੇ ਨੇ ਕਿ ਇਹ ਇਸ ਦੇ ਬਾਰੇ ਤੁਸੀਂ ਕੀ ਕਰੋਗੇ, ਕੀ ਕਰਨਾ ਚਾਹੀਦਾ, ਕੀ ਕਹੀਏ। ਹਰ ਰੋਜ਼ ਤਾਂ ਦੂਜੇ ਚੌਥੇ ਦਿਨ ਕਦੇ ਹਰਿਆਣੇ ਵਿੱਚ, ਕਦੇ ਰਾਜਸਥਾਨ ਦੇ ਵਿੱਚ, ਕਦੇ ਇੱਕ ਸਾਲ ਪਹਿਲਾਂ ਜਿਹੜੇ ਕਕਾਰਾਂ ਨੂੰ ਲੁਹਾਉਣ ਦਾ ਜਿਹੜਾ ਦੌਰ ਹੈ ਇਸ ਦੇਸ਼ ਦੇ ਵਿੱਚ ਵੱਡੀ ਸਰਗਰਮੀ ਨਾਲ ਚੱਲ ਰਿਹਾ। ਸਿੱਖਾਂ ਨੂੰ ਆਪਣੀ ਸਿੱਖੀ ਤੋਂ ਦੂਰ ਕਰਨ ਦਾ ਮੈਂ ਸਮਝਦਾ ਕਿ ਮੰਨ ਲਵਾਂ ਕਿ ਇਹ ਏਜੰਡਾ ਸੋ ਉਸ ਸਰਪੰਚ ਗੁਰਧਿਆਨ ਸਿੰਘ ਨਾਲ ਜੋ ਬੀਤੀ ਉਹਨੇ ਮੀਡੀਆ ਵਿੱਚ ਦੱਸੀ। ਸੋ ਮੈਨੂੰ ਬੜਾ ਅਫਸੋਸ ਹੋਇਆ ਕਿ ਜਿਹੜੀ ਆਜ਼ਾਦੀ ਨੂੰ ਦਿਵਾਉਣ ਵਾਸਤੇ ਇਹਨਾਂ ਸਿੱਖਾਂ ਨੇ 100 ਵਿੱਚੋਂ 90 ਸਿਰ ਦਿੱਤੇ ਹੋਣ ਤੇ ਉਹਨਾਂ ਨੂੰ ਇਸ ਆਜ਼ਾਦੀ ਦੇ ਜਸ਼ਨ ਦੇ ਵਿੱਚ ਸ਼ਾਮਲ ਹੋਣ ਤੋਂ ਵੀ ਰੋਕ ਦਿੱਤਾ ਜਾਵੇ ਤੇ ਬੇਆਬਰੂ ਕਰ ਦਿੱਤਾ ਜਾਵੇ, ਇਹ ਇੱਕ ਵੱਡੀ ਮਾੜੀ ਤਸਵੀਰ ਆ। ਪਰ ਮੈਂ ਇਸ ਗੱਲ ਤੇ ਸ਼ਾਇਦ, ਕਿਉਂਕਿ ਇਹ ਤਾਂ ਰੋਜ਼ ਘਟਨਾ ਵਾਪਰ ਰਹੀਆਂ ਨੇ ਇਸ ਦੇਸ਼ ਦੇ ਅੰਦਰ, ਅਸੀਂ ਕਹਿੰਦੇ ਆ ਕਿ ਸਿੱਖ ਜਿਹੜੇ ਆ ਹਾਲੇ ਵੀ ਗੁਲਾਮ ਆ। ਮੈਨੂੰ ਲੱਗਦਾ ਕਿ ਇਹ ਗੱਲ ਇੱਥੇ ਹੀ ਬਹੁਤ ਹੈ। ਪਰ ਇਸ ਗੱਲ ਦਾ ਜਵਾਬ ਆ ਜਿਹੜਾ ਉਹ ਇਹ ਹੈ ਕਿ ਗੁਰਧਿਆਨ ਸਿੰਘ ਨੇ ਜੋ ਕਰ ਵਿਖਾਇਆ ਉਸ ਦਾ ਸਨਮਾਨ ਦੁਨੀਆ 'ਚ ਬੈਠਾ ਹਰ ਸਿੱਖ ਕਰੇ। ਅਸੀਂ ਬਹੁਤ ਸਾਰੇ ਸਿੱਖੀ ਦੇ ਹਮਾਇਤ ਦੇ ਨਾਅਰੇ ਲਾਉਂਦੇ ਆ, ਪਰ ਗੁਰਧਿਆਨ ਸਿੰਘ ਨੇ ਜਿਵੇਂ ਸਿੱਖਾਂ ਨੇ ਕਿਸੇ ਸਮੇਂ ਨਵਾਬੀਆਂ ਨੂੰ ਜੁੱਤੀ ਦੇ ਨੋਕ ਤੇ ਰੱਖਿਆ ਸੀ, ਗੁਰਧਿਆਨ ਸਿੰਘ ਨੇ ਜਿਹੜਾ ਸੱਦਾ ਆਪਣੇ ਕਕਾਰਾਂ ਤੋਂ ਬਗੈਰ ਜਾਣ ਤੋਂ ਰੋਕਦਾ ਸੀ, ਉਸ ਨੇ ਠੁਕਰਾ ਦਿੱਤਾ, ਉਹ ਵਾਪਸ ਪਰਤ ਗਿਆ। ਅੱਜ ਆਪਣੇ ਪਿੰਡ ਆ, ਆਪਾਂ ਸਾਰੇ ਉਹਦਾ ਸਨਮਾਨ ਕਰੀਏ। ਤੇ ਮੈਂ ਆਪ ਤੇ ਆਪਣੇ ਸਾਥੀਆਂ ਨੂੰ ਬੇਨਤੀ ਕਰਾਂਗਾ ਕਿ ਗੁਰਧਿਆਨ ਸਿੰਘ ਦੀ ਇਹ ਜਿਹੜੀ ਹਿੰਮਤ ਆ, ਜਿਹੜੀ ਉਸ ਦੀ ਇਸ ਗੱਲ ਦੀ ਜੁਰਤ ਆ ਤੇ ਸਿੱਖੀ ਪ੍ਰਤੀ ਪਿਆਰ ਆ, ਇਸ ਗੱਲ ਨੂੰ ਸਾਰੇ ਲੋਕ ਆਪਣੇ ਸੋਸ਼ਲ ਮੀਡੀਆ ਤੇ ਤੇ ਫੇਸਬੁੱਕ ਤੇ ਉਜਾਗਰ ਕਰੋ। ਇਹੀ ਤੁਹਾਡਾ ਸਭ ਤੋਂ ਵੱਡਾ ਵਿਰੋਧ ਆ। ਸ਼੍ਰੋਮਣੀ ਕਮੇਟੀ ਕਰੇਗੀ ਜੋ ਕੁਝ ਪਹਿਲਾਂ ਵੀ ਕਰਦੀ ਆ, ਉਹ ਵੀ ਕਰੇਗੀ, ਲੜਾਈ ਲੜੇਗੀ, ਆਵਾਜ਼ ਬੁਲੰਦ ਕਰੇਗੀ ਤੇ ਕਰਦੀ ਰਹੇਗੀ। ਪਰ ਆਪਣੇ ਸਿੱਖਾਂ ਨੂੰ ਮੈਂ ਬੇਨਤੀ ਕਰਦਾ ਤੇ ਖਾਸ ਤੌਰ ਤੇ ਵੱਡਾ ਸਵਾਲ ਹੈ ਉਹਨਾਂ ਸਿੱਖਾਂ ਨੂੰ ਜਿਹੜੇ ਭਾਰਤੀ ਜਨਤਾ ਪਾਰਟੀ ਵਿੱਚ ਬੈਠ ਕੇ ਸਿੱਖਾਂ ਦੀ ਹਮਾਇਤੀ ਸਰਕਾਰ ਹੋਣ ਦਾ ਜਿਹੜਾ ਦਾਅਵਾ ਕਰਦੇ ਨੇ, ਤੇ ਉਹ ਜ਼ਰੂਰ ਇਸ ਤਸਵੀਰ ਨੂੰ ਦੇਖਣ ਤੇ ਦੇਖਣ ਕਿ ਆਉਣ ਵਾਲਾ ਦਿਨ ਤੁਹਾਡੇ ਵਾਸਤੇ।